ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਜਿਹੜਾ ਮੈਂ ਤੁਹਾਨੂੰ ਸ਼ਬਦ ਦੱਸਣ ਜਾ ਰਹੀ ਹਾਂ, ਉਸ ਸ਼ਬਦ ਦਾ ਤੁਸੀਂ ਆਪਣੀ ਜ਼ਿੰਦਗੀ ਵਿੱਚ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋਗੇ ਨਾ, ਉਨਾ ਹੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਤੁਹਾਡੀ ਜੋ ਲਾਈਫ ਵਿੱਚ ਪ੍ਰੋਗਰੈਸ ਹੋਏਗੀ। ਜਿਨ੍ਹਾਂ ਦਾ ਆਪਣਾ ਮਕਾਨ ਨਹੀਂ ਹੈ, ਉਹਨਾਂ ਦਾ ਆਪਣਾ ਮਕਾਨ ਬਣ ਜਾਏਗਾ ਤੇ ਜਿਨ੍ਹਾਂ ਦਾ ਆਪਣਾ ਮਕਾਨ ਹੈ, ਉਹਨਾਂ ਦੀ ਹੋਰ ਪ੍ਰਾਪਰਟੀ ਵਧੇਗੀ। ਕਹਿਣ ਦਾ ਭਾਵ ਇਹ ਹੈ ਕਿ ਤੁਹਾਡੀ ਲਾਈਫ ਵਿੱਚ ਜਿੰਨੀਆਂ ਵੀ ਪ੍ਰੋਬਲਮਸ ਹੈ, ਉਹ ਤਾਂ ਦੂਰ ਹੋਣਗੀਆਂ ਹੀ ਹੋਣਗੀਆਂ। ਤੁਹਾਡੀ ਪ੍ਰਾਪਰਟੀ, ਜੋ ਚਾਹੁੰਦੇ ਹਨ ਕਿ ਸਾਡੀ ਕੋਲ ਆਪਣੀ ਪ੍ਰਾਪਰਟੀ ਹੋਵੇ, ਉਹ ਤਾਂ ਬਣੇਗੀ ਹੀ ਬਣੇਗੀ ਤੇ ਪੈਸੇ ਆਉਣ ਦੇ ਸਾਰੇ ਵਸੀਲੇ ਤੁਹਾਡੇ ਖੁੱਲ ਜਾਣਗੇ। ਕਰਨਾ ਕੀ ਹੈ? ਸਿੰਪਲ ਜਿਹਾ ਜੋ ਮੈਂ ਤੁਹਾਨੂੰ ਸ਼ਬਦ ਦੱਸਣ ਵਾਲੀ ਹਾਂ, ਉਸ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨਾ ਹੈ। ਤੇ ਇਹ ਸ਼ਬਦ ਦੱਸਣ ਤੋਂ ਪਹਿਲੇ, ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗ ਰਹੀ ਹੈ, ਜਾਣਕਾਰੀ ਚੰਗੀ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਆ ਕਰੋ ਜੀ। ਅੱਜ ਦਾ ਜਿਹੜਾ ਉਪਾਅ ਹੈ, ਉਹ ਮੰਗਲ ਦੇ ਨਾਲ ਜੁੜਿਆ ਹੋਇਆ ਹੈ। ਤੁਸੀਂ ਦੇਖੋ ਕਿ ਮੈਂ ਜਿਹੜੀਆਂ ਵੀ ਮੰਗਲ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਅਪਲੋਡ ਕਰਦੀ ਹਾਂ ਤੇ ਉਹਦੇ ਵਿੱਚ ਇਹੀ ਹੁੰਦਾ ਹੈ ਕਿ ਮੰਗਲ ਗ੍ਰਹਿ ਤੁਹਾਡਾ ਜੇ ਮਜ਼ਬੂਤ ਹੋਏਗਾ ਨਾ, ਤੁਹਾਡੀ ਪ੍ਰਾਪਰਟੀ ਜੇ ਨਹੀਂ ਹੈ ਤਾਂ ਬਣ ਜਾਏਗੀ, ਜੇ ਹੈ ਤਾਂ ਹੋਰ ਪ੍ਰਾਪਰਟੀਆਂ ਤੁਹਾਡੀਆਂ ਵੱਧਦੀਆਂ ਹਨ। ਤੁਹਾਡਾ ਜਿਹੜਾ ਦਾਂਪਤੀ ਜੀਵਨ ਹੈ, ਆਪਸ ਵਿੱਚ ਪਤੀ ਪਤਨੀ ਦਾ ਜੀਵਨ ਹੈ, ਉਹ ਬੜਾ ਸੁਖਮਈ ਬਣ ਜਾਂਦਾ ਹੈ। ਘਰ ਵਿੱਚੋਂ ਲੜਾਈ ਝਗੜੇ ਖਤਮ ਹੁੰਦੇ ਹਨ ਤੇ ਸਾਰੇ ਪਾਸੋਂ ਤੁਹਾਡਾ ਪੈਸਾ ਹੀ ਪੈਸਾ ਆਂਦਾ ਹੈ ਤੇ ਤੁਹਾਡਾ ਮਾਨ ਸਨਮਾਨ ਵੱਧਦਾ ਹੈ ਪੈਸਾ ਆਂਦਾ ਹੈ ਜਦੋਂ। ਪਰ ਤੁਹਾਡੇ ਦੁਸ਼ਮਣ ਬਹੁਤ ਵੱਧ ਜਾਂਦੇ ਹਨ ਜੇਕਰ ਤੁਹਾਡਾ ਮੰਗਲ ਮਜ਼ਬੂਤ ਹੋਵੇ ਤਾਂ। ਉਹ ਕਿਸ ਤਰ੍ਹਾਂ? ਦੇਖੋ, ਜੇਕਰ ਤੁਹਾਡੇ ਕੋਲ ਇਹ ਉਪਾਅ ਕਰਨ ਨਾਲ ਪੈਸਾ ਹੀ ਪੈਸਾ ਆਂਦਾ ਹੈ, ਤੁਹਾਡੀ ਪ੍ਰਾਪਰਟੀਆਂ ਵੱਧ ਜਾਂਦੀ ਹੈ, ਪ੍ਰੋਗਰੈਸ ਤੁਹਾਡੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਤੁਸੀਂ ਨੋਟਿਸ ਕਰ ਲੈਣਾ ਕਿ ਤੁਹਾਡੇ ਘਰ ਦੇ ਆਪਣੇ ਹੀ ਘਰ ਦੇ ਦੁਸ਼ਮਣ, ਤੁਹਾਡੇ ਭਰਾ, ਤੁਹਾਡੇ ਭਰਜਾਈ ਜਾਂ ਤੁਹਾਡੇ ਜਿਹੜੇ ਵੀ ਰਿਸ਼ਤੇਦਾਰ ਨੇ ਨੇੜੇ ਤੇੜੇ ਦੇ, ਉਹ ਹੀ ਤੁਹਾਡੇ ਇਸ ਤਰ੍ਹਾਂ ਦੇ ਦੁਸ਼ਮਣ ਬਣ ਜਾਂਦੇ ਹਨ ਕਿ ਤੁਹਾਡੇ ਬਾਰੇ ਇੰਨੀਆਂ ਫਾਲਤੂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਉਹ ਮਨ ਵਿੱਚ ਉਹਨਾਂ ਦੇ ਜਲਨ ਆ ਜਾਂਦੀ ਹੈ ਕਿ ਇਹ ਬੰਦਾ ਇੰਨੀ ਜਲਦੀ ਇੰਨੀ ਪ੍ਰੋਗਰੈਸ ਕਿਵੇਂ ਕਰ ਗਿਆ ਹੈ ਨਾ। ਬੜੀਆਂ ਹੀ ਬੇਕਾਰ ਬੇਕਾਰ ਤੁਹਾਡੇ ਬਾਰੇ ਗੱਲ ਬਾਰੇ ਗੱਲਾਂ ਕਰਨਗੇ, ਪਰ ਤੁਹਾਨੂੰ ਕੋਈ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਦੱਸਿਆ ਗਿਆ ਹੈ ਨਾ ਕਿ ਹਾਥੀ ਤਾਂ ਆਪਣੀ ਮਸਤ ਚਾਲ ਚੱਲਦਾ ਰਹਿੰਦਾ ਹੈ, ਕੁੱਤੇ ਭੌਂਕਦੇ ਰਹਿੰਦੇ ਹਨ। ਇਸ ਕਰਕੇ ਤੁਸੀਂ ਕੋਈ ਪਰਵਾਹ ਨਹੀਂ ਕਰਨੀ ਹੈ, ਕਿਉਂਕਿ ਤੁਸੀਂ ਜੋ ਹੈ ਆਪਣਾ ਕਰਮ ਕਰਨਾ ਹੈ। ਇਹ ਉਪਾਅ ਕਰਕੇ ਤੁਸੀਂ ਕਿਸੇ ਦਾ ਬੁਰਾ ਨਹੀਂ ਕਰ ਰਹੇ ਹੋ, ਆਪਣਾ ਭਲਾ ਕਰ ਰਹੇ ਹੋ, ਠੀਕ ਹੈ। ਇਹਦੇ ਨਾਲ ਕਿਸੇ ਦੀ ਕੋਈ ਨੁਕਸਾਨ ਕਿਸੇ ਨੂੰ ਨਹੀਂ ਹੋ ਰਿਹਾ ਹੈ, ਸਿਰਫ ਤੁਸੀਂ ਆਪਣੀ ਪਰੇਸ਼ਾਨੀ ਦੂਰ ਕਰਨ ਵਾਸਤੇ ਇਹ ਕਰ ਰਹੇ ਹੋ ਤੇ ਇਸ ਨਾਲ ਦੂਸਰੇ ਲੋਕ ਜਿਹੜੇ ਪਰੇਸ਼ਾਨ ਹੁੰਦੇ ਹਨ, ਜਲਨ ਕਰਦੇ ਹਨ, ਉਹਨਾਂ ਨੂੰ ਆਪਣਾ ਕਰਨ ਦਿਓ, ਉਹ ਆਪਣੇ ਆਪ ਪਰਮਾਤਮਾ ਉਹਨਾਂ ਨੂੰ ਦੇਖੇਗਾ। ਪਰ ਦੂਜੇ ਪਾਸੇ ਕਿਤੇ ਤੁਹਾਡਾ ਮੰਗਲ ਜੇ ਕਮਜ਼ੋਰ ਹੋ ਜਾਂਦਾ ਹੈ, ਹੈਨਾ, ਤੇ ਇਹ ਹੀ ਰਿਸ਼ਤੇਦਾਰ, ਇਹ ਹੀ ਤੁਹਾਡੀ ਜਿਹੜੀ ਪ੍ਰੋਗਰੈਸ ਤੁਹਾਡੀ ਦੇਖ ਕੇ ਜਿਹੜੇ ਜਲਨ ਕਰ ਰਹੇ ਸਨ, ਉਹ ਹੀ ਤੁਹਾਡੇ ਨਾਲ ਹਮਦਰਦੀ ਕਰਨ ਲੱਗ ਜਾਣਗੇ। ਤੁਹਾਡੀ ਅੰਦਰੋਂ ਤਾਂ ਤੁਹਾਡਾ ਮਜ਼ਾਕ ਉਡਾਉਣਗੇ, ਪਰ ਉੱਪਰੋਂ ਤੁਹਾਡੇ ਨਾਲ ਹਮਦਰਦੀ ਦਿਖਾਣਗੇ, ਹਾਏ ਤੁਹਾਡੇ ਨਾਲ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਇਸ ਕਰਕੇ ਤੁਹਾਨੂੰ ਕੀ ਜ਼ਰੂਰਤ ਹੈ, ਸਿਰਫ ਔਰ ਸਿਰਫ ਇਸ ਚੈਨਲ ਵਿੱਚ ਦੱਸੀਆਂ ਗਈਆਂ ਚੀਜ਼ਾਂ ਦੀ ਜਾਣਕਾਰੀ ਲਓ, ਉਪਾਅ ਕਰੋ ਤੇ ਤੁਹਾਨੂੰ ਕਿਸੇ ਦੀ ਹਮਦਰਦੀ ਦੀ ਜ਼ਰੂਰਤ ਨਹੀਂ ਪਏਗੀ। ਸਿਰਫ ਔਰ ਸਿਰਫ ਉਪਾਅ ਕਰਕੇ ਆਪ ਤੁਸੀਂ ਤਰੱਕੀਆਂ ਤੇ ਦੀਆਂ ਸੀੜੀਆਂ ਚੜੋਗੇ, ਸਕਸੈਸ ਪਾਓਗੇ, ਤਾਂ ਤੁਸੀਂ ਦੇਖਣਾ ਸਾਰੀ ਜੋ ਦੁਨੀਆ ਹੈ ਤੁਹਾਨੂੰ ਸਲਾਮ ਠੋਕੇਗੀ। ਇਸ ਕਰਕੇ ਤੁਸੀਂ ਕੀ ਕਰਨਾ ਹੈ, ਜੋ ਮੈਂ ਸ਼ਬਦ ਦੱਸਣ ਜਾ ਰਹੀ ਹਾਂ ਉਸ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ ਤਾਂ ਕਿ ਤੁਹਾਡਾ ਜਿਹੜਾ ਹੈ ਮੰਗਲ ਮਜ਼ਬੂਤ ਹੋਵੇ ਤੇ ਤੁਹਾਡੇ ਵਿਰੋਧੀ ਜਿਹੜੇ ਹਨ, ਦੁਸ਼ਮਣ ਜਿਹੜੇ ਹਨ, ਦੱਬ ਕੇ ਬੈਠੇ ਰਹਿਣ। ਹਾਂ, ਇਸ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਸ ਦੇ ਕਰਕੇ ਜੇ ਤੁਹਾਨੂੰ ਮੇਰੀਆਂ ਮੰਗਲ ਦੀਆਂ ਜਿੰਨੀਆਂ ਵੀ ਮੰਗਲ ਗ੍ਰਹਿ ਦੀਆਂ ਕਨੈਕਟਿਡ ਵੀਡੀਓਜ਼ ਹੈ ਮੇਰੇ ਚੈਨਲ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ, ਤੇ ਪਰ ਇਸ ਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਏਗਾ, ਤਾਂ ਹੀ ਤੁਸੀਂ ਮੇਰੇ ਚੈਨਲ ਵਿੱਚ ਜਾ ਕੇ ਵਿਜ਼ਿਟ ਕਰ ਸਕਦੇ ਹੋ। ਸਬਸਕ੍ਰਿਪਸ਼ਨ ਜਿਹੜਾ ਹੈ ਬਿਲਕੁਲ ਫ੍ਰੀ ਹੈ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਸਾਰੀ ਪਰੇਸ਼ਾਨੀਆਂ ਦਾ ਜੋ ਹੱਲ ਅਸੀਂ ਆਪਣੇ ਚੈਨਲ ਵਿੱਚ ਲੈ ਕੇ ਆ ਸਕਦੇ ਹਾਂ ਤੁਹਾਨੂੰ ਫ੍ਰੀ ਵਿੱਚ ਮਿਲ ਸਕਣ ਤੇ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕੋ। ਤੇ ਉਹ ਕਿਹੜਾ ਸ਼ਬਦ ਹੈ ਜਿਸ ਦਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨਾ ਹੈ? ਉਹ ਸ਼ਬਦ ਹੈ ਐਡ ਕਾਊਂਟ। ਬਾਰ-ਬਾਰ ਤੁਸੀਂ ਆਪਣੇ ਮਨ ਵਿੱਚ ਇਹ ਸ਼ਬਦ ਦੁਹਰਾਉਣਾ ਹੈ, add count, add count, add count, add count. ਤੁਸੀਂ ਕੋਈ ਵੀ ਆਪਣੀ ਪ੍ਰਾਪਰਟੀ ਖਰੀਦਣ ਜਾ ਰਹੇ ਹੋ ਜਾਂ ਕੋਈ ਆਪਣਾ ਨਵਾਂ ਕੰਮ ਕਰਨ ਜਾ ਰਹੇ ਹੋ ਤਾਂ ਐਡ ਕਾਊਂਟ, ਐਡ ਕਾਊਂਟ ਇਹ ਸ਼ਬਦ ਬੋਲਦੇ ਜਾਣਾ ਹੈ, ਬੋਲਦੇ ਜਾਣਾ ਹੈ। ਰਿਜ਼ਲਟ ਤੁਹਾਨੂੰ ਸਾਹਮਣੇ ਤੁਹਾਡੇ ਆ ਜਾਏਗਾ। ਤੁਸੀਂ ਇਸ ਦਾ ਰਿਜ਼ਲਟ ਦੇਖਣਾ, ਕਿੰਨੀ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਦੇ ਤੁਸੀਂ ਮਾਲਿਕ ਬਣ ਸਕਦੇ ਹੋ। ਕਿਉਂਕਿ ਇਹ ਜਿਹੜਾ ਸ਼ਬਦ ਹੈ ਨਾ, ਮੈਂ ਤੁਹਾਨੂੰ ਹਰ ਵੀਡੀਓਜ਼ ਵਿੱਚ ਜੋ ਵੀ ਮੈਂ ਸ਼ਬਦ ਵਾਲੀ ਜਾਂ ਸਪੈਲ ਵਾਲੀ, ਜੋ ਵੀ ਅੰਕ ਵਾਲੀ ਵੀਡੀਓਜ਼ ਲਿਆਂਦੀ ਹਾਂ, ਉਹਨਾਂ ਵਿੱਚ ਮੈਂ ਤੁਹਾਨੂੰ ਦੱਸਿਆ ਹੋਇਆ ਹੈ ਕਿ ਹਰ ਸ਼ਬਦ ਦਾ, ਹਰ ਅੰਕ ਦਾ ਆਪਣਾ ਆਪਣਾ ਮਹੱਤਵ ਹੈ ਤੇ ਇਸ ਸ਼ਬਦ ਨੂੰ ਬੜਾ ਹੀ ਸ਼ਬਦ ਨੂੰ ਜਾਂ ਅੰਕਾਂ ਦੇ ਜੋ ਵੀ ਸਪੈਲ ਦਾ ਵੀ ਜਿਹੜਾ ਵੀਡੀਓ ਹੁੰਦੀ ਹੈ ਜਿਹੜੇ ਉਸ ਨੂੰ ਬੜਾ ਹੀ ਮੰਤਰ ਪੜ੍ਹ ਕੇ ਅਭਿਮੰਤਰਿਤ ਕੀਤਾ ਜਾਂਦਾ ਹੈ, ਤਾਂ ਜਾ ਕੇ ਇਹ ਮੰਤਰ, ਤਾਂ ਜਾ ਕੇ ਇਹ ਅੰਕ ਜਾਂ ਸਪੈਲ ਜਾਂ ਵਰਡ ਤਿਆਰ ਕੀਤੇ ਜਾਂਦੇ ਹਨ। ਤੇ ਇਹ ਜਿਹੜਾ ਵਰਡ ਹੈ ਐਡ ਕਾਊਂਟ, ਕੁਝ ਵੀ ਦੇਖੋ ਤੁਹਾਡਾ ਨਹੀਂ ਲੱਗਣਾ ਹੈ, ਸਿਰਫ ਔਰ ਸਿਰਫ ਐਡ ਕਾਊਂਟ ਬੋਲਣਾ ਹੈ ਤਾਂ ਤੁਹਾਡਾ ਕੀ ਜਾ ਰਿਹਾ ਹੈ। ਇਹ ਜ਼ਰੂਰ ਤੋਂ ਜ਼ਰੂਰ ਉਪਾਅ ਕਰੋ, ਆਪਣੀ ਪ੍ਰਾਪਰਟੀਆਂ ਵਧਾਓ, ਆਪਣੇ ਘਰ ਵਿੱਚ ਪੈਸਾ ਲਿਆਓ। ਤੁਹਾਡੇ ਜਿਹੜੇ ਦੁਸ਼ਮਣ ਹਨ ਉਹਨਾਂ ਨੂੰ ਸੋਚਣ ਦਿਓ ਕਿ ਇਹ ਕਿਵੇਂ ਹੋ ਰਿਹਾ ਹੈ, ਕਿਵੇਂ ਇਹਨਾਂ ਦੀ ਪ੍ਰਾਪਰਟੀਆਂ ਵੱਧ ਰਹੀਆਂ ਹਨ, ਕਿਵੇਂ ਇਹਨਾਂ ਕੋਲ ਪੈਸਾ ਆ ਰਿਹਾ ਹੈ। ਸੋਚਣ ਦਿਓ, ਜਲਨ ਦਿਓ, ਪਰ ਤੁਸੀਂ ਆਪਣਾ ਇਹ ਕੰਮ ਕਰਦੇ ਜਾਓ। ਕੋਈ ਵੀ ਜੇ ਕੰਮ ਤੁਸੀਂ ਕਰਨ ਜਾ ਰਹੇ ਹੋ, ਬਿਜ਼ਨਸ ਦਾ ਕੰਮ ਕਰਨ ਜਾ ਰਹੇ ਹੋ, ਜੌਬ ਦਾ ਕੰਮ ਕਰਨ ਜਾ ਰਹੇ ਹੋ, ਕੋਈ ਵੀ ਨਵੀਂ ਚੀਜ਼ ਖਰੀਦਣ ਜਾ ਰਹੇ ਹੋ, add count, add count, add count, ਠੀਕ ਹੈ। ਬੜੀ ਹੀ ਆਸਾਨੀ ਨਾਲ ਤੁਸੀਂ ਇਹ ਬੋਲ ਸਕਦੇ ਹੋ, ਕੋਈ ਵੀ ਮੁਸ਼ਕਿਲ ਕੰਮ ਨਹੀਂ ਹੈ। ਸਭ ਤੋਂ ਮੈਂ ਤਾਂ ਕਹਿੰਦੀ ਹਾਂ, ਜਿੰਨੇ ਵੀ ਅੱਜ ਤੱਕ ਮੈਂ ਤੁਹਾਨੂੰ ਉਪਾਅ ਦੱਸਦੇ ਹਨ, ਸਭ ਤੋਂ ਸਰਲ ਉਪਾਅ ਹੈ। ਸਰਲ ਹੈ ਪਰ ਸ਼ਕਤੀਸ਼ਾਲੀ ਹੈ, ਅਚੂਕ ਉਪਾਅ ਹੈ। ਇਸ ਦਾ ਫਲ ਤੁਹਾਨੂੰ ਮਿਲਣ ਹੀ ਮਿਲਣ ਵਾਲਾ ਹੈ। ਪੇਸ਼ੈਂਸ ਰੱਖਣੀ ਹੈ, ਤੁਸੀਂ ਦੇਖਣਾ ਹੈ ਕਿ ਇਹ ਤੁਸੀਂ ਬੋਲਦੇ ਜਾ ਰਹੇ ਹੋ, ਬੋਲਦੇ ਜਾ ਰਹੇ ਹੋ। ਘਰ ਵਿੱਚ ਵੀ ਜਦੋਂ ਤੁਸੀਂ ਬੈਠੇ ਹੋ ਨਾ, ਲੇਟੇ ਹੋ ਜਾਂ ਕੁਝ ਕਰ ਰਹੇ ਹੋ, ਆਪਣੀ ਪ੍ਰਾਪਰਟੀ ਦੇ ਬਾਰੇ ਸੋਚ ਰਹੇ ਹੋ ਜਾਂ ਨਵਾਂ ਕੰਮ ਸ਼ੁਰੂ ਕੀਤਾ ਤਾਂ ਉਹਦੇ ਬਾਰੇ ਸੋਚ ਰਹੇ ਹੋ, ਨਾਲ ਦੇ ਨਾਲ ਤੁਹਾਡੇ ਦਿਮਾਗ ਵਿੱਚ ਇਹ ਸ਼ਬਦ ਚੱਲਦਾ ਹੀ ਰਹਿਣਾ ਚਾਹੀਦਾ ਹੈ, add count, add count, add count. ਖਾਂਦਿਆਂ ਪੀਂਦਿਆਂ ਸੌਂਦਿਆਂ ਆਪਣੇ ਦਿਮਾਗ ਵਿੱਚ ਇਹ ਸ਼ਬਦ ਦੁਹਰਾਉਂਦੇ ਜਾਓ, ਫਿਰ ਦੇਖਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਬਦਲਾਵ ਆਉਂਦਾ ਹੈ। ਔਰ ਤੁਸੀਂ ਖੁਦ ਬਖੁਦ ਮੈਨੂੰ ਕਮੈਂਟ ਕਰਕੇ ਦੱਸੋ ਕਿ ਸਾਡੀ ਜ਼ਿੰਦਗੀ ਵਿੱਚ ਇਹ ਬਦਲਾਵ ਆ ਗਿਆ। ਇਸ ਤਰ੍ਹਾਂ ਤੁਸੀਂ ਦੇਖਣਾ, ਇਹ ਉਪਾਅ ਕਰਕੇ ਤੁਹਾਨੂੰ ਬਹੁਤ ਜਲਦੀ ਹੀ ਬਹੁਤ ਜਲਦੀ ਸਾਰੇ ਕਿੰਨੀ ਪ੍ਰਾਪਰਟੀਆਂ ਦੇ ਮਾਲਿਕ ਬਣ ਜਾਓਗੇ। ਸੋ ਇਹ ਸੀ ਮੇਰਾ ਅੱਜ ਦਾ ਉਪਾਅ, ਅੱਜ ਦੀ ਜਾਣਕਾਰੀ। ਜੇਕਰ ਉਪਾਅ ਤੇ ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਵਿੱਚ ਆਪਣਾ ਫੀਡਬੈਕ ਤੇ ਵਿਚਾਰ ਜ਼ਰੂਰ ਦਿਆ ਕਰੋ ਜੀ। ਤੁਹਾਡੇ ਵਿਚਾਰ ਤੇ ਕਮੈਂਟ ਤੇ ਲਾਈਕ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।